ਹਾਂ ਵੀ ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਮੈਂ ਮਾਸਟਰ ਲਛਮਣ ਸਿੰਘ ਸਹੋਤਾ। ਤੁਹਾਨੂੰ ਅੱਜ ਵਿਖਾ ਰਹੇ ਹਾਂ ਖਾਲਸਾ ਦੇਸੀ ਘਿਓ ਦੇ ਪਰੌਂਠੇ। ਇਹ ਬਠਿੰਡੇ ਦੇ ਅਜੀਤ ਰੋਡ ਤੇ ਆ ਤੇ ਇੱਕ ਬਹੁਤ ਹੀ ਵਧੀਆ, ਬੜਾ ਨਾਮੀ ਖਾਲਸਾ ਦੇਸੀ ਘਿਓ ਦੇ ਪਰੌਂਠੇ ਸਟਾਲ ਹੈ ਤੇ ਗੁੜ ਵਾਲੀ ਚਾਹ ਵੀ ਮਿਲਦੀ ਹੈ ਇੱਥੇ, ਨਾ ਆਰਡਰ ਹੈ। ਤੇ ਖਾਲਸਾ ਜੀ ਅੱਗੇ ਨੇ। ਮੈਂ ਇਹਨਾਂ ਦੀ ਇੰਟਰਵਿਊ ਕਰਨੀ ਚਾਹੁੰਦਾ ਸੀ ਕਈ ਦਿਨਾਂ ਤੋਂ। ਸਾਨੂੰ ਸਿਫਾਰਿਸ਼ ਕੀਤੀ ਸੀ ਸਾਡੇ ਦੋਸਤਾਂ ਨੇ, ਬਠਿੰਡੇ ਦੇ ਵਿੱਚ ਯੂਨੀਵਰਸਿਟੀ ਦੇ ਪ੍ਰੋਫੈਸਰ ਪੜ੍ਹਾਉਂਦੇ ਨੇ ਸਾਡੇ ਸਾਥੀ, ਤੇ ਉਹਨਾਂ ਨੇ ਕਿਹਾ ਸੀਗਾ ਕਿ ਖਾਲਸਾ ਜੀ ਦੇ ਜਿਹੜੇ ਹੈ ਪਰੌਂਠਿਆਂ ਦੀ ਵੀਡੀਓ ਜ਼ਰੂਰ ਬਣਾਓ। ਅੱਜ ਆਪਾਂ ਚੱਲਦੇ ਹਾਂ ਫਿਰ ਖਾਲਸਾ ਜੀ ਦੇ ਪਰੌਂਠਿਆਂ 'ਤੇ, ਨਾਲੇ ਛਕਾਂਗੇ। ਹਾਂਜੀ, ਦੇਖਦੇ ਹਾਂ ਅੰਦਰ ਦਾ ਦ੍ਰਿਸ਼ ਕਿਸ ਤਰ੍ਹਾਂ ਦਾ ਹੈ। ਦੋਸਤੋ, ਬਹੁਤ ਵਧੀਆ, ਵਾਹ ਜੀ ਵਾਹ, ਸੱਚੀ ਮੁੱਚੀ ਕਿਆ ਸੀਨ ਹੈ ਜੀ। ਪੂਰਾ ਗੁਰਮਤਿ ਦੇ ਰੰਗ ਚ ਰੰਗਿਆ ਹੋਇਆ ਸਾਰਾ ਹੋਟਲ। ਵਾਹ, ਵੱਡਾ ਪਰੌਂਠਾ, ਬੜੀ ਸੋਹਣੀ ਸਫਾਈ, ਛੋਟੀ ਜਿਹੀ ਸ਼ੌਪ ਦੇ ਵਿੱਚ ਬਹੁਤ ਹੀ ਸਾਫ ਸੁਥਰਾ ਖਾਣਾ। ਤੇ ਹਾਂ, ਪਹਿਲੀ ਗੱਲ ਤਾਂ ਥਾਂ ਥਾਂ ਗੁਰਬਾਣੀ ਦੇ ਸ਼ਲੋਕ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਤੀ ਵਾਉ ਨਾ ਲਾਗੇ, ਪਾਰ ਬ੍ਰਹਮ ਸਰਣਾਈ, ਚੌਗਰਦੇ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਪਾਈ। ਵਾਹ ਜੀ। ਜਦੋਂ ਚੌਗਿਰਦੇ ਸਾਡੇ ਪਾਰ ਬ੍ਰਹਮ ਹੋਣ, ਸਰਣਾਈ ਜੀ ਹੋਣ, ਤੇ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ। ਵਾਹ, ਕਿਆ ਮਹਾਂਵਾਕ ਲਿਖ ਕੇ, ਸ਼ਲੋਕ ਲਿਖ ਕੇ ਜ਼ਿੰਦਗੀ ਦੇ ਵੱਡੇ ਮੈਸੇਜ ਦਿੱਤੇ ਨੇ ਖਾਲਸਾ ਜੀ ਨਾਲ। ਹੂੰ ਇੱਧਰ ਵੀ ਬਹੁਤ ਛੋਟਾ ਜਿਹਾ ਜਗ੍ਹਾ ਭਾਵੇਂ ਥੋੜ੍ਹੀ ਆ, ਪਰ ਫੈਸਿਲਿਟੀਜ਼ ਬਹੁਤ ਸੋਹਣੀਆਂ ਦਿੱਤੀਆਂ ਨੇ। ਤੇ ਹੁਣ ਆਪਾਂ ਗੱਲ ਕਰਾਂਗੇ ਵੀਰ ਹੋਣਾਂ ਨਾਲ। ਲਓ ਜੀ, ਹੁਣ ਆਪਾਂ ਇੱਧਰਲੇ ਪਾਸੇ ਦਾ ਸੀਨ ਦੇਖਦੇ ਹਾਂ। ਬੜਾ ਸੋਹਣੀ ਰਸੋਈ ਆ, ਸਾਫ ਸੁਥਰੀ ਰਸੋਈ ਹੈ, ਹਰ ਚੀਜ਼ ਬੜੇ ਸਲੀਕੇ ਨਾਲ। ਤੇ ਐਦਾਂ ਨਹੀਂ ਹੈ ਆਮ ਤੌਰ 'ਤੇ ਹੋਟਲਾਂ ਦੇ ਵਿੱਚ ਪ੍ਰੋਪਰ ਸਫਾਈ ਨਹੀਂ ਹੁੰਦੀ, ਸਾਫ ਸਫਾਈ ਦਾ ਉਹਨਾਂ ਖਿਆਲ ਨਹੀਂ ਰੱਖਿਆ ਜਾਂਦਾ। ਬੀਬੀਆਂ ਇੱਧਰ ਆਲੂ ਸਾਫ ਕਰ ਰਹੀਆਂ, ਨੌਜਵਾਨ, ਹੈ ਨਾ, ਤੇ ਹਰ ਚੀਜ਼ ਸੀਕੁਐਂਸ ਦੇ ਵਿੱਚ ਆ। ਹਾਂ ਵੀ ਦੋਸਤੋ, ਖਾਲਸਾ ਜੀ ਨੂੰ ਦੋ ਮਿੰਟ ਫਿਰ ਉਧਰ ਉਧਰੋਂ ਗੱਲ ਕਰਾ ਦਈਏ, ਹੈ ਨਾ। ਹੂੰ ਹਾਂਜੀ ਹਾਂਜੀ, ਆਹੋ ਹਾਂ, ਦੇਗੇ ਦੁੱਗੇ ਚਲੋ। ਹਾਂਜੀ ਖਾਲਸਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਣਾਈ ਜਾ ਰਹੇ ਹੋ ਦੇਸੀ ਘਿਓ ਦੇ ਪਰੌਂਠੇ।
ਹਾਂਜੀ।
ਹਾਂਜੀ ਖਾਲਸਾ ਜੀ, ਕਿੰਨੇ ਟਾਈਮ ਤੋਂ ਆਪਣਾ ਇੱਥੇ ਜਿਹੜਾ ਹੈ ਦੇਸੀ ਘਿਓ ਦੇ ਪਰੌਂਠਿਆਂ ਦਾ ਹੋਟਲ ਚੱਲ ਰਿਹਾ ਹੈਗਾ
ਆਪਾਂ ਨੂੰ ਇੱਥੇ,
ਤੇ ਕੀ ਸ਼ੁਭ ਨਾਮ ਆ, ਪੂਰਾ ਦੱਸਿਓ ਜੀ ਆਪਣੇ ਬਾਰੇ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ। ਆਪਾਂ ਨੂੰ ਤਾਂ ਸੱਤ ਅੱਠ ਸਾਲ ਹੋ ਗਏ ਜੀ ਕੰਮ ਕਰਦੇ।
ਠੀਕ ਹੈ ਜੀ, ਵਾਹ ਜੀ ਵਾਹ ਵਾਹ। ਸੁਰਿੰਦਰ ਸਿੰਘ ਜੀ, ਆਹ ਤਾਂ ਇੱਕ ਪਰੌਂਠਾ ਤਸੱਲੀ ਕਰਾ ਦਿੰਦਾ ਹੁਣ।
ਹਾਂਜੀ ਹਾਂਜੀ ਬਿਲਕੁਲ।
ਵਾਹ ਜੀ। ਹਾਂਜੀ ਤੇ ਹਾਂਜੀ ਬਾਈ ਜੀ, ਪੂਰਾ ਦੱਸਿਓ ਐਡਰੈਸ ਆਪਣਾ। ਤੇ
ਆਪਣਾ ਜੀ ਅਹ, ਸਾਹਿਬਜ਼ਾਦਾ ਅਜੀਤ ਸਿੰਘ ਰੋਡ ਹੈ, ਨੀਅਰ ਗਲੀ ਨੰਬਰ ਅਠਾਰਾਂ, ਖਾਲਸਾ ਦੇਸੀ ਘਿਓ ਪਰੌਂਠਾ ਦੇ ਨਾਮ ਨਾਲ ਸ਼ਾਪ।
ਠੀਕ ਹੈ, ਮੈਂ ਤਾਂ ਹੀ ਤੁਹਾਨੂੰ ਡਿਸਟਰਬ ਨਹੀਂ ਕੀਤਾ ਵੀ ਕੰਮ ਵੀ ਚੱਲਦਾ ਰਹਿਣਾ ਚਾਹੀਦਾ, ਕਿਉਂਕਿ ਇਸੇ ਟਾਈਮ ਦੇ ਵਿੱਚ ਆਪਾਂ ਗੱਲਾਂ ਵੀ ਕਰ ਲਈਏ ਤੇ ਆਪਣੇ ਇੰਟਰਵਿਊ ਵੀ ਕਰ ਲਈਏ, ਹਨਾ।
ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਤੋਂ ਆਪਣਾ ਇਹ ਚੱਲ ਰਿਹਾ ਖਾਲਸਾ ਜਿਹੜਾ?
ਸੱਤ ਅੱਠ ਸਾਲ ਹੋ ਗਏ ਜੀ ਕੰਮ ਕਰਦੇ।
ਸੱਤ ਅੱਠ ਸਾਲ। ਤੇ ਤੁਸੀਂ ਖਾਲਸਾ ਜੀ ਇਸ ਸ਼ੌਕ ਦੇ ਇਧਰਲੇ ਪਾਸੇ ਕਿਵੇਂ ਆਏ? ਆਪਣੇ ਪੰਜਾਬ ਵਾਲੇ ਮੁੰਡੇ ਤਾਂ ਆਉਂਦੇ ਨਹੀਂ, ਪਤਾ ਨਹੀਂ ਕਿਉਂ ਉਹਨਾਂ ਨੂੰ, ਤੁਹਾਨੂੰ ਕਿੱਦਾਂ ਸ਼ੌਕ ਜਾਗਿਆ?
ਬਸ ਮਹਾਰਾਜ ਜਿੱਧਰ ਲੈ ਆਏ ਜੀ ਆ ਗਏ।
ਠੀਕ ਹੈ, ਤੁਸੀਂ ਕਿਸ ਹਾਂ
ਮੈਂ ਗ੍ਰੈਜੂਏਟ ਆ ਮੈਂ, ਤੇ ਬਸ ਜਦੋਂ ਇਸ ਚੀਜ਼ 'ਚ ਇੰਟਰਸਟ ਸੀਗਾ, ਪਹਿਲਾਂ ਫਾਰਮਾ 'ਚ ਮੈਡੀਕਲ ਰੈਪ ਸੀਗਾ ਤੇ ਹੋਰ ਵੀ ਕਈ ਪ੍ਰੋਫੈਸ਼ਨਾਂ 'ਚ ਕੰਮ ਕੀਤਾ।
ਜੀ। ਅੱਛਾ ਜੀ, ਮੈਡੀਕਲ ਲਾਈਨ ਦੇ ਵਿੱਚੋਂ ਇੱਕਦਮ ਹਟ ਕੇ ਆ ਕੇ ਇਧਰਲੇ ਪਾਸੇ, ਇਹ ਬੜਾ ਜ਼ਰੂਰੀ ਸੀਗਾ ਕਿਉਂਕਿ ਲੋਕਾਂ ਦੀ ਸਿਹਤ ਨਾਲ ਬਾਹਰ ਬਹੁਤ ਖਿਲਵਾੜ ਹੋ ਰਿਹਾ, ਹਨਾ।
ਹਾਂਜੀ ਬਿਲਕੁਲ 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 ਜੀ ਬਿਲਕੁਲ।
ਤੇ ਤੁਸੀਂ ਜਿਹੜਾ ਹੈ ਇੱਧਰਲੇ ਪਾਸੇ ਲਿਆਂਦਾ ਔਰ ਦੇਸੀ ਘਿਓ ਨੂੰ ਪ੍ਰਮੋਟ ਕੀਤਾ, ਜਿੱਥੇ ਕਿ ਲੋਕ ਡਾਕਟਰ ਆਮ ਤੌਰ ਤੇ ਕਹਿ ਰਹੇ ਨੇ ਜੀ ਦੇਸੀ ਘਿਓ ਨਹੀਂ ਖਾਣਾ ਚਾਹੀਦਾ, ਪਰ ਤੁਸੀਂ ਪਰੌਂਠੇ ਬਣਾ ਬਣਾ ਖਵਾ ਰਹੇ ਹੋ। ਤੁਸੀਂ ਤਾਂ ਬਿਲਕੁਲ ਉਲਟ ਗੰਗਾ ਵਹਾਤੀ, ਹਨਾ
ਨਹੀਂ, ਦੇਸੀ ਘਿਓ ਖਰਾਬ ਨਹੀਂ ਕਰਦਾ ਜੀ, ਲੋਕਾਂ ਦਾ ਸਰੀਰ ਹੀ ਪਚਾ ਹੋਣੋਂ ਹਟ ਗਿਆ।
ਜੀ। ਅੱਛਾ ਅੱਛਾ, ਤੇ ਫਿਰ ਹੁਣ ਸਾਨੂੰ ਵੀ ਖਵਾਓਗੇ ਅੱਜ?
ਹਾਂਜੀ ਹਾਂਜੀ।
ਹਾਂ ਲਓ ਜੀ, ਫਿਰ ਅੱਜ ਦੇਖਦੇ ਹਾਂ।
ਅੱਛਾ।
ਠੀਕ ਹੈ ਜੀ, ਦਿਖਾਓ ਜੀ ਅਚਾਰ ਵੀ ਦੇਖੋ ਕਿੰਨਾ ਵਧੀਆ ਪੈਕਿੰਗ ਹੋ ਕੇ ਆਇਆ। ਖੋਲਿਓ ਜੀ ਮਾੜਾ ਜਿਹਾ। ਹੂੰ, ਹਰ ਚੀਜ਼ ਦਾ ਬਹੁਤ, ਸਭ ਤੋਂ ਵੱਡੀ ਗੱਲ ਆ ਜਿਹੜੀ ਇਹ ਸਾਫ ਸਫਾਈ ਦਾ ਬਹੁਤ ਖਿਆਲ ਰੱਖਿਆ ਜਾਂਦਾ ਹਰ ਚੀਜ਼ ਦਾ। ਦਹੀਂ ਦੁਹੀਂ, ਵਾਹ ਵਾਹ। ਆ ਜਾਓ ਜੀ। ਹਾਂਜੀ ਖਾਲਸਾ ਜੀ, ਸੱਚੀ ਪਹਿਲੀ ਗੱਲ ਤਾਂ ਪਰੌਂਠੇ ਬੜੇ ਵੱਡੇ ਵੱਡੇ ਨੇ ਤੇ ਤੁਸੀਂ ਖੁਦ ਤਿਆਰ ਕਰਦੇ ਹੋ ਨਾ। ਅੱਛਾ, ਮੈਂ ਜਿਹੜੀ ਤੁਹਾਡੇ ਨਾਲ ਪਾਰਟੀਕੂਲਰਲੀ ਗੱਲ ਕਰਨੀ ਸੀਗੀ ਵੀ ਸਾਡਾ ਮਕਸਦ ਕੀ ਹੈ ਅਸਲ 'ਚ, ਜਿਹੜੇ ਪੰਜਾਬ ਦੇ ਸਾਡੇ ਰੰਗਰੇਟੇ ਸਿੰਘ ਆ ਨਾ, ਰੰਗਰੇਟਿਆਂ ਦੇ ਮੁੰਡੇ ਕੁੜੀਆਂ ਇਸ ਬਿਜ਼ਨਸ ਪਾਸੇ ਬਿਲਕੁਲ ਨਹੀਂ ਆਉਂਦੇ।
ਹਾਂਜੀ।
ਮੈਨੂੰ ਤੁਹਾਡੇ ਤੋਂ ਦੇਖ ਕੇ ਇੰਨੀ ਖੁਸ਼ੀ ਹੋਈ। ਦੇਖੋ, ਮੈਂ ਇੱਕ ਟੀਚਰ ਹਾਂ, ਮੇਰਾ ਖੁਦ ਦਾ ਇਹ ਸ਼ੌਕ ਸੀਗਾ ਵੀ ਯਾਰ ਕੋਈ ਇਸ ਤਰ੍ਹਾਂ ਦਾ ਹੋਵੇ ਕੰਮ, ਹਨਾ।
ਹੂੰ।
ਤੇ ਤੁਸੀਂ ਇੱਕ ਉਦਾਹਰਣ ਸੈੱਟ ਕੀਤੀ ਹੈ।
ਤੇ ਇਹਦੇ ਲਈ ਬਾਕੀ ਨੌਜਵਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਕੰਮ ਤਾਂ ਵੈਸੇ ਕੋਈ ਵੀ ਚੰਗਾ ਮਾੜਾ ਨਹੀਂ ਹੁੰਦਾ ਜੀ, ਕੰਮ ਸਾਰੇ ਵਧੀਆ।
ਜੀ।
ਮੈਨੂੰ ਮਹਾਰਾਜ ਇੱਧਰ ਲੈ ਆਏ, ਮੈਂ ਇੱਧਰ ਆ ਗਿਆ।
ਜੀ।
ਹਾਂਜੀ।
ਜਿਹੜੇ ਆਪਣੇ ਬੱਚੇ ਨੇ, ਇੱਥੇ ਕਿੰਨਾ ਕੁ ਪੈਸਾ ਲੱਗਦਾ? ਨਾਲ ਨਾਲ ਮੈਂ ਖਾਣਾ ਵੀ ਖਾਊਂਗਾ ਤੇ ਤੁਹਾਡੇ ਨਾਲ ਗੱਲਾਂ ਵੀ ਕਰਾਂਗੇ, ਦੇਖਦੀ ਯਾਰ ਹਨਾ ਵੀ ਟੇਸਟ ਵੀ ਤਾਂ ਹੋਣਾ ਚਾਹੀਦਾ ਵੀ ਕਿੱਦਾਂ ਦਾ ਹਨਾ। ਤੇ ਕਿੰਨਾ ਕੁ ਪੈਸੇ ਨਾਲ ਇਹ ਕੰਮ ਸਟਾਰਟ ਹੋ ਜਾਂਦਾ?
ਨਹੀਂ, ਗੱਲ ਪੈਸੇ ਦੇ ਕੰਮ ਦੀ ਨਹੀਂ ਜੀ, ਗੱਲ ਸਕਿੱਲ ਦੀ ਹੈ।
ਜੀ।
ਜੇ ਪਹਿਲਾਂ ਤੁਹਾਡੇ ਕੋਲ ਸਕਿੱਲ ਹੈ, ਤੁਸੀਂ ਥੱਲੇ ਤੋਂ ਹੀ ਸ਼ੁਰੂ ਕਰੋਗੇ, ਹੌਲੀ ਹੌਲੀ ਉੱਪਰ ਕਰ ਲਓਗੇ।
ਅੱਛਾ, ਮੈਂ ਇਕੱਲਾ ਖਾਈ ਜਾਂਦਾ, ਤੁਸੀਂ ਛਕ?
ਨਹੀਂ ਨਹੀਂ, ਬਸ ਜੀ ਬਸ, ਨਹੀਂ ਨਹੀਂ, ਜੇ ਤੁਹਾਨੂੰ ਤੁਸੀਂ ਕਹੋ ਸੋਚੋ ਵੀ ਇਕੱਲਾ ਪੈਸਾ ਲਾ ਕੇ ਹੋ ਜਾਊਗਾ, ਉਹ ਚੀਜ਼ ਨਹੀਂ ਪੋਸੀਬਲ ਹੋ ਸਕਦੀ।
ਅੱਛਾ, ਓਕੇ
ਪਹਿਲਾਂ ਸਕਿੱਲ ਜ਼ਰੂਰੀ ਹੈ ਕਿਸੇ ਵੀ ਚੀਜ਼ ਦੀ।
ਜੀ। ਤੁਹਾਡੇ ਕੋਲੋਂ ਕੋਈ ਮੁੰਡੇ ਸਿੱਖ ਕੇ ਵੀ ਗਏ ਹਾਲ ਤੱਕ?
ਹਾਂਜੀ, ਆਉਂਦੇ ਮੁੰਡੇ ਸਿੱਖਦੇ।
ਅੱਛਾ, ਤੁਸੀਂ ਇੱਥੋਂ ਵਾਲਿਆਂ ਨੂੰ ਸਿਖਾਉਂਦੇ ਆ, ਕਈ ਵਾਰੀ ਬਾਹਰਲੇ ਬੂਰਲੇ ਜਾਣ ਵਾਲੇ ਮੁੰਡੇ ਉਹ ਉਹ ਆਉਂਦੇ ਆ?
ਨਹੀਂ, ਫਿਲਹਾਲ ਤਾਂ ਜੀ ਇੱਥੋਂ ਵਾਲੀ ਹੈ।
ਹੂੰ
ਉਹ ਬਾਹਰਲੇ ਮਤਲਬ ਕਹਿੰਦੇ ਰਹਿੰਦੇ ਵੀ ਅਸੀਂ ਵੀ ਬਾਹਰ ਜਾਣਾ ਬਈ, ਸਾਨੂੰ ਵੀ ਸਿਖਾਓ ਜਾਂ ਕਰਾਂਗੇ ਜਾ ਕੇ।
ਹੂੰ ਇਹ ਤੋਂ ਇਲਾਵਾ ਹੋਰ ਕਿੱਥੇ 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 ਸ਼ੌਪ ਆ ਆਪਣੀ?
ਨਹੀਂ, ਆਪਣੇ ਤਾਂ ਫਿਲਹਾਲ ਇੱਥੇ ਹੀ ਹੈ ਜੀ।
ਕਿਸੇ ਮੁੰਡੇ ਨੇ ਜਿਹੜੇ ਤੁਹਾਡੇ ਸਿੱਖ ਕੇ ਉਹਨਾਂ ਨੇ ਕਿਤੇ ਕਰੀ, ਕਿਸੇ ਨੇ ਜਿਹੜਾ ਸਕਸੈਸ ਹੋਇਆ ਹੋਵੇ?
ਨਹੀਂ ਨਹੀਂ, ਉਹ ਮੁੰਡੇ ਨੇ ਕੀਤਾ, ਥੋੜਾ ਟਾਈਮ ਕੀਤਾ ਸੀ, ਉਸ ਤੋਂ ਬਾਅਦ ਨਹੀਂ। ਮਤਲਬ ਫਿਲਹਾਲ ਪ੍ਰੈਜ਼ੈਂਟ ਆਪਣਾ ਇੱਥੇ ਹੀ ਹੈ ਜੀ, ਕਿਉਂਕਿ ਕਰਕੇ ਰਾਜੀ ਨਹੀਂ ਨਾ, ਕੰਮ ਕਰਦੇ ਨਹੀਂ ਸਹੀ ਤਰੀਕੇ ਨਾਲ।
ਓਕੇ, ਪਤਾ ਨਹੀਂ, ਵੱਡੀ ਗੱਲ ਇਹ ਹੈ ਨਾ, ਉਹ ਬਹੁਤ ਤਰਾਸਦੀ ਹੈ ਸਾਡੀ। ਬਹੁਤ ਹੀ ਸਵਾਦ ਆ ਸ- ਸੱਚੀ ਮੁੱਚੀ ਖਾਲਸਾ ਜੀ, ਕੋਈ ਉਹ ਨਹੀਂ ਹੈ।
ਮਿਹਰਬਾਨੀ।
ਸੋ ਦੋਸਤੋ, ਪਹਿਲੀ ਗੱਲ ਤਾਂ ਜਿੰਨੇ ਵੀ ਸਾਡੇ ਸਾਥੀ ਆਪਣੇ ਚੈਨਲ ਨਾਲ ਜੁੜੇ ਹੋਏ, ਕਦੇ ਵੀ ਬਠਿੰਡੇ ਆਓ ਤਾਂ ਖਾਲਸਾ ਜੀ ਆਪਣੇ ਵੀਰ ਨੇ, rangretegurukebete ਨੇ, ਔਰ ਬਹੁਤ ਹੀ ਵਧੀਆ ਮੈਨਰ ਇਹਨਾਂ ਦੇ ਵਿੱਚ। ਸੱਚੀ ਮੁੱਚੀ ਜਿਹੜੀ ਨਿਮਰਤਾ ਨਾ, ਮੈਡੀਕਲ ਲਾਈਨ ਦੇ ਵਿੱਚੋਂ ਆ ਕੇ ਇੱਧਰ ਨੂੰ ਆਉਣਾ ਔਰ ਅਰਨਿੰਗ ਤਾਂ ਕਰ ਹੀ ਰਹੇ ਨੇ, ਨਾਲ ਨਾਲ ਲੋਕਾਂ ਦੀ ਸਿਹਤ ਦਾ ਵੀ ਖਿਆਲ ਰੱਖਿਆ। ਸੱਚੇ ਗੁਰੂ ਕੇ ਬੇਟੇ ਹੋਣ ਦਾ ਇਹਨਾਂ ਨੇ ਸਬੂਤ ਦਿੱਤਾ ਔਰ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਗੁਰੂ ਮਹਾਰਾਜ ਨੇ ਇਹਨਾਂ ਤੇ, ਤੇ ਇਹਨਾਂ ਦਾ ਕੰਮ ਬਠਿੰਡੇ ਦੇ ਵਿੱਚ ਲਾਜਵਾਬ ਚੱਲ ਰਿਹਾ ਹਰ ਵਕਤ ਇੱਥੇ ਲਗਾਤਾਰ, ਕਿਉਂਕਿ ਆਸੇ-ਪਾਸੇ ਜਿੰਨੇ ਵੀ ਬੱਚੇ ਇੱਥੇ ਪੜ੍ਹਦੇ ਨੇ ਕਾਲਜਾਂ 'ਚ, ਬੜੇ ਉਹ ਸੁਚੇਤ ਹੁੰਦੇ ਨੇ, ਸਿਆਣੇ ਬੱਚੇ ਹੁੰਦੇ ਆ, ਸਰਦੇ ਵਰਦੇ ਘਰਾਂ ਦੇ ਹੁੰਦੇ ਆ, ਤੇ ਇੱਥੇ ਉਹਨਾਂ ਨੂੰ ਖਾਣਾ ਪ੍ਰੋਵਾਈਡ ਕਰਾਉਣਾ ਆਮ ਗੱਲ ਨਹੀਂ ਹੈ। ਸੋ ਖਾਲਸਾ ਜੀ ਤੋਂ ਸ- ਬਹੁਤ ਸਾਰੇ ਨੌਜਵਾਨਾਂ ਨੂੰ, ਸਾਡਿਆਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਇਹ ਵੀ ਜਿਹੜਾ ਹੈ ਇਸ ਤਰ੍ਹਾਂ ਦਾ ਜਿਹੜਾ ਪੰਜਾਬ ਦਾ ਖਾਣਾ ਵੀ ਬਚਾ ਸਕਦੇ ਤੇ ਆਪਦੀ ਰੋਜੀ ਰੋਟੀ ਦਾ ਸਾਧਨ ਵੀ ਬਣਨ, ਤੇ ਸਾਡੀਆਂ ਭੈਣਾਂ ਪੜ੍ਹੀਆਂ ਲਿਖੀਆਂ ਲੜਕੀਆਂ ਉਹ ਵੀ ਇਹ ਕੰਮ ਕਰ ਸਕਦੀਆਂ। ਮੈਂ ਇਹਨਾਂ ਨੂੰ ਕਹੂੰ, ਕਿਉਂਕਿ ਇਹਨਾਂ ਕੋਲ ਲੜਕੀਆਂ ਬਹੁਤ ਕੰਮ ਕਰਦੀਆਂ ਨੇ ਤੇ ਔਰ ਉਹ ਆਪਣਾ ਕੰਮ ਆ ਜਿਹੜਾ ਹੈ।
ਬਿਲਕੁਲ ਬਿਲਕੁਲ।
ਤੇ ਬਠਿੰਡੇ 'ਚ ਕਿਹੜਾ ਇੱਕ ਹੋਟਲ, ਚਾਹੇ ਇਹਨਾਂ ਦੇ ਬਰਾਬਰ ਇਹ ਇੱਥੇ ਹੋਰ ਬਥੇਰੇ ਖੁੱਲ੍ਹ ਖੁੱਲ੍ਹੇ ਹੋਏ ਨੇ, ਕੋਈ ਵੀ ਖੋਲ੍ਹ ਸਕਦਾ। ਇਹ ਸਿਖਾਉਂਦੇ ਵੀ ਇਹਨਾਂ ਨੇ ਇਹ ਵੀ ਕਿਹਾ ਵੀ ਜੇ ਕਿਸੇ ਨੇ ਆ ਕੇ ਟ੍ਰੇਨਿੰਗ ਲੈਣੀ ਹੋਵੇ ਤਾਂ। ਖਾਲਸਾ ਜੀ, ਕਿੰਨਾ ਕੁ ਟਾਈਮ ਲਾਉਣਾ ਪੈਂਦਾ ਬੱਚਿਆਂ ਨੂੰ ਜਦੋਂ ਮਿਨੀਮਮ ਘੱਟ ਤੋਂ ਘੱਟ?
ਡਿਪੈਂਡ ਕਰਦਾ ਜੀ, ਮਹੀਨੇ ਦੋ ਮਹੀਨੇ, ਦੋ ਕੁ ਮਹੀਨੇ।
ਦੋ ਕੁ ਮਹੀਨੇ ਸੈੱਟ ਹੋ ਜਾ। ਸੋ ਦੋ ਕੁ ਮਹੀਨਿਆਂ ਦੇ ਵਿੱਚ ਇਹ ਖਾਲਸਾ ਜੀ ਕਹਿੰਦੇ ਅਸੀਂ ਟ੍ਰੇਨ ਕਰ ਦਿੰਦੇ ਹਾਂ, ਜੇ ਕੋਈ ਚਾਹੇ ਸਿਆਣਾ ਬੱਚਾ। Thank you ਦੋਸਤੋ, ਜਦੋਂ ਵੀ ਕਦੇ ਬਠਿੰਡੇ ਆਓ ਤਾਂ ਖਾਲਸਾ ਦੇਸੀ ਘਿਓ ਦੇ ਪਰੌਂਠੇ ਜ਼ਰੂਰ ਛਕ ਕੇ ਜਾਣੇ, ਖਾਲਸਾ ਜੀ ਨੂੰ ਦੱਸਣਾ, ਤੇ ਸੋ ਆਪਣਾ ਫਰਜ਼ ਬਣਦਾ ਇੱਥੇ ਆਈਏ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਜੇ ਤੁਹਾਨੂੰ ਸਾਡੀ ਕੋਸ਼ਿਸ਼ ਇਹ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।